ਨਾ ਲਵਾਵੇ ਤੇ ਕੰਮ ਹੱਥ ਘੰਟੇ ਕਰ ਆਵੇ ਤੇ ਫੇਰ ਉਹਦੇ ਕੰਮ ਦੀ ਬਹੁਤੀ ਕਦਰ ਨਹੀਂ ਹੁੰਦੀ, ਕਿਉਂਕਿ ਹਾਜ਼ਰੀ ਨਹੀਂ ਲੱਗਦੀ।
ਇਹ ਹੈ ਜੀ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਤਪਸਥਾਨ,
ਐਸੇ ਤਰ੍ਹਾਂ ਅਸੀਂ ਜਦੋਂ ਸਤ ਸੰਗਤ ਦੇ ਵਿੱਚ ਆਉਣੇ ਆ, ਗੁਰੂ ਜੀ ਦੀ ਹਜ਼ੂਰੀ 'ਚ ਆਉਣੇ ਆ, ਸਾਡੀ ਹਾਜ਼ਰੀ ਕਿਹਦੇ ਨਾਲ ਲੱਗਣੀ ਹੈ?
ਤਪਸਥਾਨ ਸੰਤ ਬਾਬਾ ਕਰਮ ਸਿੰਘ ਰਾੜਾ ਸਾਹਿਬ ਵਾਲਿਆਂ ਦਾ। ਅੱਜ ਉਹਨਾਂ ਦੀ ਬਰਸੀ ਹੈ ਮੇਰੇ ਸਾਧ ਸੰਗਤ ਦੀ, ਅੱਜ ਉਹਨਾਂ ਦੀ ਬਰਸੀ ਦੇ।
ਫਤਿਹ ਨਾਲ ਲੱਗਣੀ, ਕਿਉਂਕਿ ਫਤਿਹ ਸੁਣੀ ਨਹੀਂ ਜਾ ਸਕਦੀ। ਬਾਣੀ, ਕਥਾ, ਕੀਰਤਨ, ਗੁਰ ਇਤਿਹਾਸ, ਗੁਰਮਤਿ ਦੀਆਂ ਵਿਚਾਰਾਂ ਸਾਨੂੰ ਗੁਰੂ ਦਾ ਹੁਕਮ ਸੁਣਨ ਵਾਸਤੇ ਹੈ, ਫਤਿਹ ਸੁਣਨ ਵਾਸਤੇ ਨਹੀਂ। ਫਤਿਹ ਸਾਨੂੰ ਵਾਹਿਗੁਰੂ ਜੀ ਦਾ ਹੁਕਮ ਜਪਣ ਵਾਸਤੇ ਹੈ। ਹਰ ਪ੍ਰਾਣੀ ਦੇ ਪਾਣੀ।
ਪਿੰਡ ਰਾਜੇ ਦੀ ਸਾਧ ਸੰਗਤ ਬਈ ਸੇਵਾ 'ਚ ਲੱਗੀ ਹੋਈ ਹੈ। ਕਰਮਸਰ ਗੁਰਦੁਆਰਾ ਕਰਮਸਰ ਚੌਂਟਾ ਸਾਹਿਬ, ਸੰਤ ਬਾਬਾ ਰਾੜਾ ਸਿੰਘ ਰਾੜਾ ਸਾਹਿਬ ਵਾਲੇ ਕਰਮ ਸਿੰਘ ਦੀ ਬਰਸੀ ਦੇ। ਇਹ ਇਹਨਾਂ ਨੇ ਭਾਈ ਛਬੀਲ ਦਾ ਇਹਦਾ ਲੰਗਰ ਲਾਇਆ ਜਲ ਜੀਰਾ ਦਾ। ਪਿੰਡ ਰਾਜੇ ਦੀ ਸਾਧ ਸੰਗਤ। ਵਾਹ ਡਾਕਟਰ ਸਾਹਿਬ, ਕਿਵੇਂ ਆ? ਹੈਲੋ ਕਰ ਲੈ, ਹੱਥ ਮਿਲਿਆ ਲੈ। ਸਾਡੇ ਸਰਪੰਚ ਸਾਹਿਬ ਪਿੰਡ ਰਾਜੀਏ ਦੇ।
ਰੱਬ ਦੀ ਹੀ ਵਡਿਆਈ ਹੈ, ਜੋ ਹਰ ਦਰਸ਼ਨ ਕਿਰਤ ਪਹਿ ਰੱਬ ਦੀ ਵਡਿਆਈ। ਰੱਬ ਦੀ ਵਡਿਆਈ ਭਾਵ ਦੀ ਜਨ ਕਾ ਜਨ ਨਾਨਕ ਚਾਰ ਕਿਸਮ ਦੇ ਮੁਖ ਦੱਸਿਆ।
ਹੁੰਦੇ ਆ ਪੂਰੇ ਸੂਰੇ, ਉਹ ਫਿਰ ਸਾਨੂੰ ਅਧੂਰਿਆਂ ਨੂੰ ਗੁਰੂ ਦੇ ਨਾਲ ਜੋੜ ਦਿੰਦੇ ਆ। ਸਾਡਾ ਵੀ ਭਲਾ ਹੋ ਜਾਂਦਾ, ਸਾਡਾ ਵੀ ਸੰਸਾਰ ਤੇ ਆਇਆ ਸਫਲ ਹੋ ਜਾਂਦਾ। ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸਹੀ ਇਹੀ ਆਏ, ਸਫਲ ਤਿੰਨਾ ਕੀ ਕਾਮਾ। ਸਤਿਗੁਰੂ ਮਹਾਰਾਜ ਕਹਿੰਦੇ ਕੌਣ ਅਮੀਰ ਨੇ ਸੰਸਾਰ ਤੇ? ਅਸੀਂ ਸੋਚਦੇ ਆ ਕਿ ਜਿਹਦੇ ਕੋਲ ਜ਼ਮੀਨ ਜ਼ਿਆਦੇ, ਜਿਹਦੇ ਕੋਲ ਪੈਸਾ ਜ਼ਿਆਦੇ, ਜਿਹਦੇ ਕੋਲ ਨੌਕਰੀ ਵੱਡੀ, ਜਿਹਦੀ ਵੱਧ ਤਨਖਾਹ, ਉਹ ਅਮੀਰ ਹੈ। ਨਹੀਂ, ਸਤਿਗੁਰੂ ਮਹਾਰਾਜ ਕਹਿੰਦੇ ਉਹ ਨਹੀਂ। ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਜਿਨ੍ਹਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਸਿਮਰਨ ਰੂਪੀ ਖਜ਼ਾਨਾ ਹੈ, ਉਹ ਸਭ ਤੋਂ ਜ਼ਿਆਦਾ ਅਮੀਰ ਹੈ, ਉਹ ਧਨਾਢ ਹੈ। ਰੇ ਰੇ ਦਰਗਹਿ ਕਹਿ ਨ ਕੋ ਆਓ ਬੈਠ ਆਦਰ ਸੁਖ ਦੇਉ। ਐਸੇ ਰੱਬ ਦੇ ਪਿਆਰਿਆਂ ਨੂੰ ਸਤਿਕਾਰ ਦੇ ਨਾਲ, ਮਾਣ ਦੇ ਨਾਲ ਦਰਗਾਹ ਦੇ ਵਿੱਚ ਬਿਠਾਇਆ ਜਾਂਦਾ, ਸਤਿਕਾਰ।
ਇੱਥੋਂ ਦੀਆਂ ਸੰਗਤਾਂ ਤਕਰੀਬਨ ਜਿਹੜੇ ਪਹਿਲੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਪਤਾ ਜਿਹੜੀ ਕਮਾਈ ਉਹਨਾਂ ਨੇ ਕੀਤੀ ਆਪਣੀ ਵਡਿਆਈ ਵਾਸਤੇ ਨਹੀਂ, ਉਦਾਂ ਕਹਿੰਦੇ ਸੀ, ਕਹਿੰਦੇ ਆ ਗੁਰੂ ਕਰ ਮੇਰੇ ਵਰਗੇ ਕਿਰਤ ਘਣ ਮੁਹਤਾਜ ਸੀ।
ਕਹਿੰਦੇ ਹੁੰਦੇ ਸੀ ਭੱਜੇ ਫਿਰੀ ਜਾਂਦੇ ਹੋ, ਇੱਧਰ ਨੂੰ ਭੱਜ ਲਏ, ਉੱਧਰ ਨੂੰ ਭੱਜ ਲਏ, ਲੰਗਰ 'ਚ ਗੇੜੇ ਮਾਰ ਦਿੱਤੇ ਵਾਰ-ਵਾਰ। ਆਹ ਦੇਖ ਲਓ, ਗਿੱਟਿਆਂ ਤੇ ਅੱਟਣ ਪਏ ਦਿਖਾਉਂਦੇ ਹੁੰਦੇ ਸੀ, ਅੱਟਣ ਪਏ ਨੇ, ਕਾਲੇ ਹੋਏ ਪਏ, ਬੈਠ ਗਏ ਉਲਟੇ ਘੰਟੇ ਅੱਧ ਅੱਧ ਘੰਟੇ ਸਮਾਧੀ ਲੱਗੀ ਰਹਿੰਦੀ ਸੀ। ਜਿਹੜੇ ਬਜ਼ੁਰਗਾਂ ਤੋਂ ਦੇਖਿਆ ਕਿ ਬੜਾ ਸਾਰਾ ਟਿੱਬਾ ਹੁੰਦਾ ਸੀ। ਇਹ ਨਹੀਂ ਬਈ ਸਵਰਗਾਂ ਵਾਲੇ ਦੇਵਤੇ ਜਿਹੜੇ, ਉਹ ਤਾਂ ਮਹਾਰਾਜ ਜੀ ਪੜ੍ਹਿਆ ਕਰਦੇ ਸੀ, ਉਹ ਤਾਂ ਜਿਹੜਾ ਆਪਾਂ ਨੂੰ ਸਮਾਂ ਮਿਲਿਆ ਸਾਥ ਮਿਲੇ, ਇਹਨੂੰ ਉਡੀਕਦੇ ਨੇ ਵੀ ਸਾਨੂੰ ਇਹ ਮਨੁੱਖਾ ਸਰੀਰ ਮਿਲ ਜਾਵੇ, ਅਸੀਂ ਸੰਤ ਬਾਬਾ ਕਰਮ ਸਿੰਘ ਮਹਾਰਾਜ ਜੀ ਵਰਗੇ ਮਹਾਂਪੁਰਖਾਂ ਦੀ ਸੰਗਤ ਕਰੀਏ, ਜਿਹੜੇ ਪਰਉਪਕਾਰ ਵਾਸਤੇ ਆਏ ਨੇ ਗੁਰੂ ਨਾਨਕ ਦੇਵ ਸਿੱਖੀ।
ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ ਪਾਓ।